ਪੰਚਾਇਤੀ ਚੋਣਾਂ ਨੂੰ ਲੈ ਕੇ ਹਾਲੇ ਤੇ ਸਿਰੇ ਚੜ੍ਹਨੀ, ਹਾਲੇ ਅਨਾਉਂਸਮੈਂਟ ਹੋਣੀ ਹੈ ਸਤੰਬਰ ਦੇ ਮਹੀਨੇ ਵਿੱਚ, ਜ਼ਿਆਦਾਤਰ ਸੰਭਾਵਨਾ ਬਣੀ ਹੋਈ ਹੈ ਕਹਿੰਦੇ, ਕਿਉਂਕਿ ਝੋਨੇ ਦਾ ਸੀਜ਼ਨ ਆ ਜਿਹੜਾ, ਉਸ ਤੋਂ ਪਹਿਲਾਂ ਪਹਿਲਾਂ ਚੋਣ ਹੋ ਸਕਦੀ ਹੈ। ਤਾਂ ਇਸ ਦੇ ਬਾਰੇ ਜਿਹੜੀ ਤਮਾਮ ਜਾਣਕਾਰੀ ਹੈ, ਉਸ ਤੋਂ ਪਹਿਲਾਂ ਸਰਕਾਰ ਕਿਹੜੇ ਰੌਂ 'ਚ ਨਜ਼ਰ ਆ ਰਹੀ ਹੈ?
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਵੈਸੇ ਜਦੋਂ ਦੇ ਪੰਚਾਇਤੀ ਸਿਸਟਮ ਆ ਦੇਸ਼ ਵਿੱਚ ਅੰਦਰ ਲਾਗੂ ਆ, ਪੰਜਾਬ ਦੇ ਵਿੱਚ ਤੇ ਕਦੀ ਸੁਣਿਆ ਨਹੀਂ ਕਿ ਜਿਹੜੀਆਂ ਪੰਚਾਇਤੀ ਚੋਣਾਂ ਵਾ ਉਹ ਪਾਰਟੀ ਦੇ ਚੋਣ ਨਿਸ਼ਾਨ ਤੇ ਕਰਵਾਈਆਂ ਜਾਣਗੀਆਂ, ਤੇ ਨਾ ਹੀ ਕਦੀ ਹੋਈਆਂ ਹੈਗੀਆਂ। ਲੇਕਿਨ ਇਨਡਾਇਰੈਕਟ ਵੇ ਦੇ ਨਾਲ ਫਿਰ ਬਾਅਦ ਚ ਸਰਕਾਰਾਂ ਜਿਹੜੀਆਂ ਮੌਕੇ ਦੀ ਹਕੂਮਤ ਹੁੰਦੀ ਆ, ਉਹ ਜ਼ਰੂਰ ਕਹਿ ਦਿੰਦੀ ਕਿ ਸਾਡੇ ਤੇਰਾਂ ਹਜ਼ਾਰ ਪਿੰਡਾਂ ਦੇ ਵਿੱਚੋਂ ਛੇ ਹਜ਼ਾਰ ਪੰਚਾਇਤਾਂ ਜਿਹੜੀਆਂ ਨੇ ਉਹ ਜਿਹੜੀਆਂ ਨੇ ਸਾਡੀ ਪਾਰਟੀ ਦੇ ਨਾਲ ਬਣ ਗਈਆਂ। ਲੇਕਿਨ ਪਾਰਟੀ ਜਿਹੜੀ ਪੰਚਾਇਤੀ ਚੋਣਾਂ ਕਦੀ ਵੀ ਸਿੰਬਲ ਤੇ ਨਹੀਂ ਲੜੀਆਂ ਗਈਆਂ। ਪਰ ਹੁਣ ਕਿਉਂਕਿ ਸਰਕਾਰ ਫਿਰ ਕਹੇਗੀ ਕਿ ਛਿਹੱਤਰ ਸਾਲਾਂ ਦੇ ਇਤਿਹਾਸ ਦੇ ਵਿੱਚ ਪਹਿਲੀ ਦਫਾ ਅਸੀਂ ਅਮੈਂਡਮੈਂਟ ਕਰ ਦਿੱਤੀ ਹੈਗੀ ਹੈ, ਲੇਕਿਨ ਇਸ ਤੋਂ ਪਹਿਲਾਂ ਜਿੰਨੀ ਵਾਰ ਵੀ ਤੁਸੀਂ ਪੰਚਾਇਤੀ ਚੋਣਾਂ ਦੇਖੋ, ਚਾਹੇ ਦੋ ਹਜ਼ਾਰ ਅਠਾਰਾਂ ਦੀਆਂ ਦੇਖ ਲਓ, ਚਾਹੇ ਦੋ ਹਜ਼ਾਰ ਤੇਰਾਂ ਦੀਆਂ ਦੇਖ ਲਓ, ਜਾਂ ਫਿਰ ਦੋ ਹਜ਼ਾਰ ਅੱਠ ਦੀਆਂ ਦੇਖ ਲਓ, ਉਸ ਤੋਂ ਪਹਿਲਾਂ ਦੋ ਹਜ਼ਾਰ ਕੀ ਨਾ ਦੇਖ ਲਓ, ਉਸ ਤੋਂ ਪਹਿਲਾਂ ਵੀ ਜਿਹੜੀਆਂ ਤਿੰਨ ਦੀਆਂ ਦੇਖ ਲਓ, ਕਦੇ ਵੀ ਪੰਜਾਬ ਦੇ ਅੰਦਰ ਪਾਰਟੀ ਸਿੰਬਲ ਤੇ ਚੋਣਾਂ ਨਹੀਂ ਲੜੀਆਂ ਗਈਆਂ। ਲੇਕਿਨ ਹੁਣ ਸਰਕਾਰ ਹੈ, ਸਰਕਾਰ ਕੀ ਕਰ ਰਹੀ ਹੈ ਕਿ ਪੰਜਾਬ ਸਰਕਾਰ ਪੰਚਾਇਤੀ ਰਾਜ ਨਿਯਮਾਂ 'ਚ ਸੋਧ ਕਰਨ ਲਈ ਤਿਆਰ ਆ, ਪੇਂਡੂ ਵਿਕਾਸ ਵਿੱਚ ਅੜਿੱਕਿਆਂ ਨੂੰ ਦੂਰੀ ਦੂਰ ਕਰਨ ਤੇ ਸਿਆਸੀ ਧੜੇਬੰਦੀ ਘਟਾਉਣ ਦੇ ਯਤਨ ਕਰ ਰਹੀ ਹੈ, ਤੇ ਕਹਿੰਦੇ ਕਿ ਚੋਣ ਨਿਸ਼ਾਨ ਤੇ ਪੰਚਾਇਤੀ ਚੋਣਾਂ ਨਹੀਂ ਕਰਵਾਈਆਂ ਜਾਣਗੀਆਂ, ਤੇ ਨਾ ਹੀ ਮੈਨੂੰ ਲੱਗਦਾ ਕਿ ਪਹਿਲਾਂ ਕਦੀ ਹੋਈਆਂ ਵਾ। ਫਿਰ ਵੀ ਅੱਜ ਦਾ ਟ੍ਰਿਬਿਊਨ ਤੇ ਪੰਜਾਬੀ ਟ੍ਰਿਬਿਊਨ ਦੇ ਪੰਨੇ ਪਹਿਲੇ ਪੰਨੇ ਤੇ ਖਬਰਾਂ ਛਪੀਆਂ, ਉਹ ਆਪਾਂ ਦਰਸ਼ਕਾਂ ਦੇ ਨਾਲ ਸਾਂਝੀ ਕਰ ਲੈਂਦੇ ਹਾਂ ਕਿ ਉਹ ਖਬਰ ਕੀ ਕਹਿ ਰਹੀ ਹੈਗੀ ਹੈ। ਹਾਲਾਂਕਿ ਸਰਕਾਰ ਪੰਚਾਇਤੀ ਚੋਣਾਂ ਨੂੰ ਲੈ ਕੇ ਗੰਭੀਰ ਨਹੀਂ ਸੀ, ਕਿਉਂਕਿ ਦੋ ਹਜ਼ਾਰ ਅਠਾਰਾਂ ਚ ਪਈਆਂ ਸੀ ਤੇ ਦੋ ਹਜ਼ਾਰ ਤੇਈ ਦੇ ਵਿੱਚ ਡਿਊ ਪੰਚਾਇਤੀ ਕਰਾਉਣੀਆਂ, ਲੇਕਿਨ ਪਹਿਲਾਂ ਹੀ ਸਰਕਾਰ ਕਰੀਬ ਡੇਢ ਸਾਲ ਪਿੱਛੋਂ ਚੋਣਾਂ ਕਰਵਾ ਰਹੀ ਹੈ। ਸ਼ਰੇਆਮ ਇਹ ਪੰਚਾਇਤੀ ਚੋਣ ਰਾਜ ਐਕਟ ਦੀ ਵੀ ਤੇ ਸੰਵਿਧਾਨ ਦੀ ਉਲੰਘਣਾ ਸੀ। ਪਰ ਹੁਣ ਸਰਕਾਰ ਨੂੰ ਲੱਗਦਾ ਕਿ ਸਾਡੇ ਪਿੰਡਾਂ ਦੇ ਵਿੱਚ ਪਕੜ ਬਣ ਚੁੱਕੀ ਹੈ ਤੇ ਜ਼ਿਆਦਾਤਰ ਹੁਣ ਜਿਹੜੀ ਸਰਕਾਰ ਵਾ ਉਹ ਆਪਣੇ ਪੱਕੀ ਹੀ ਜਿਹੜੇ ਨੇ ਸਰਪੰਚ ਉਹਨਾਂ ਦੀ ਬਣਾਉਣ ਦੀ ਕੋਸ਼ਿਸ਼ ਕਰੇਗੀ। ਬਹੁਤ ਸਾਰੇ ਜਿਹੜੇ ਪਿਛਲੇ ਅਕਾਲੀ ਜਾਂ ਕਾਂਗਰਸ ਦੇ ਸਰਪੰਚ ਉਹ ਅਕਸਰ ਹੀ ਸਰਕਾਰਾਂ ਦੇ ਨਾਲ ਆਪਣੀਆਂ ਪਾਰਟੀਆਂ ਵੀ ਬਦਲ ਲੈਂਦੇ ਨੇ, ਤੇ ਹੁਣ ਲੱਗਦਾ ਕਿ aam aadmi party ਨੂੰ ਲੱਗਾ ਹੋਏਗਾ ਕਿ ਪਿੰਡਾਂ ਦੇ ਵਿੱਚ ਸਾਡੀ ਜਿਹੜੀ ਹੈ ਧੜੇ ਧੜੇਬੰਦੀ ਮਜ਼ਬੂਤ ਹੋ ਗਈ ਆ। ਹੁਣ ਇਹਨਾਂ ਦਾ ਧੜਾ ਮਜ਼ਬੂਤ ਹੋ ਗਿਆ, ਇਸ ਕਰਕੇ ਹਾਈ ਕੋਰਟ ਨੇ ਵੀ ਸਰਕਾਰ ਦੀ ਕਈ ਦਫਾ ਖਿਚਾਈ ਕਰ ਚੁੱਕੇ ਨਗਰ ਨਿਗਮ ਚੋਣਾਂ ਲੈ ਕੇ, ਪੰਚਾਇਤੀ ਚੋਣਾਂ ਲੈ ਕੇ, ਪੇਂਡੂ ਪੰਚਾਇਤੀ ਚੋਣਾਂ ਲੈ ਕੇ। ਹੁਣ ਜਿਹੜੀ ਖਬਰ ਹੈ ਉਹ ਕਹਿ ਰਹੇ ਨੇ ਕਿ ਪੰਜਾਬ ਸਰਕਾਰ ਨੇ ਪੰਚਾਇਤੀ ਰਾਜ ਰੂਲਜ਼ ਉੱਨੀ ਸੌ ਚੁਰਾਨਵੇਂ ਵਿੱਚ ਸੋਧ ਦੀ ਤਿਆਰੀ ਕਰ ਲਈ ਹੈ ਤਾਂ ਜੋ ਪੰਚਾਇਤੀ ਚੋਣਾਂ 'ਚ ਕੋਈ ਵੀ ਉਮੀਦਵਾਰ ਪਾਰਟੀ ਚੋਣ ਨਿਸ਼ਾਨ ਤੇ ਚੋਣਾਂ ਨਾ ਲੜ ਸਕੇ। ਜੇ ਯੋਜਨਾ ਸਿਰੇ ਚੜ੍ਹੀ ਜਾਂਦੀ ਤੇ ਆਗਾਮੀ ਪੰਚਾਇਤੀ ਰਾਜ ਸੰਸਥਾਵਾਂ ਦੀਆਂ ਚੋਣਾਂ 'ਚ ਕੋਈ ਵੀ ਪਾਰਟੀ ਆਪਣੀ ਚੋਣ ਨਿਸ਼ਾਨ ਤੇ ਚੋਣ ਨਹੀਂ ਲੜ ਸਕੇਗੀ। ਜਾਣਕਾਰੀ ਜਾਣਕਾਰੀ ਮੁਤਾਬਕ ਅਗਲੀ ਕੈਬਨਿਟ ਮੀਟਿੰਗ 'ਚ ਇਹ ਏਜੰਡਾ ਲਿਆਉਣ ਦੀ ਤਿਆਰੀ ਹੈ। ਮੁੱਖ ਮੰਤਰੀ bhagwant mann ਨੇ ਪਿਛਲੇ ਦਿਨੀ ਇਸ ਮਾਮਲੇ 'ਚ ਸੀਨੀਅਰ ਅਧਿਕਾਰੀਆਂ ਨਾਲ ਵਿਚਾਰ ਵਟਾਂਦਰਾ ਵੀ ਕੀਤਾ ਹੈ। ਉਹਨਾਂ ਪੇਂਡੂ ਵਿਕਾਸ ਵਿਚਲੇ ਅੜਿੱਕਿਆਂ ਨੂੰ ਦੂਰ ਕਰਨ ਤੇ ਪਿੰਡਾਂ 'ਚੋਂ ਸਿਆਸੀ ਧੜੇਬੰਦੀ ਘਟਾਉਣ ਲਈ ਪੰਚਾਇਤੀ ਚੋਣਾਂ 'ਚੋਂ ਪਾਰਟੀ ਚੋਣ ਨਿਸ਼ਾਨ ਆਊਟ ਕਰਨ ਦੀ ਵਿਉਂਤ ਬਣਾਈ ਸੀ। ਬੀਤੇ ਇੱਕ ਹਫ਼ਤੇ ਤੋਂ ਇਸ ਦਿਸ਼ਾ ਵੱਲ ਪੰਜਾਬ ਸਰਕਾਰ ਕਦਮ ਵਧਾ ਰਹੀ ਹੈ। ਪੇਂਡੂ ਵਿਕਾਸ ਤੇ ਪੰਚਾਇਤ ਵਿਭਾਗ ਨੇ ਚਾਰ ਦਿਨ ਪਹਿਲਾਂ ਹੀ ਆਪਣਾ ਪੱਖ ਰੱਖਿਆ ਕਿ ਪੰਚਾਇਤੀ ਜਿਹੜਾ ਰਾਜ ਰੂਲ ਉੱਨੀ ਸੌ ਚੁਰਾਨਵੇਂ ਦੀ ਧਾਰਾ ਬਾਰਾਂ ਅਨੁਸਾਰ ਪੰਚਾਇਤੀ ਚੋਣਾਂ ਪਾਰਟੀ ਦੇ ਚੋਣ ਨਿਸ਼ਾਨ ਤੇ, ਇਹ ਜਿਹੜੀ ਖਬਰਾਂ ਜਿਹੜੀ ਆ ਪੰਚਾਇਤੀ ਰੂ ਜਿਹੜੇ ਚੋਣ ਨਿਸ਼ਾਨ ਤੇ ਇਹ ਜਿਹੜੀਆਂ ਨਹੀਂ ਲੜੀਆਂ ਜਾ ਸਕਦੀਆਂ, ਪਰ ਹੁਣ ਧਾਰਾ ਬਾਰਾਂ ਵਿੱਚ ਸੋਧ ਕਰਨ ਦੇ ਰੂਪ ਵਿੱਚ ਤਾਂ ਜੋ ਪੇਂਡੂ ਸੰਸਥਾਵਾਂ ਤੋਂ ਸਿਆਸੀ ਦਖਲ ਨੂੰ ਘਟਾਇਆ ਜਾ ਸਕੇ। ਸੂਤਰਾਂ ਮੁਤਾਬਕ ਪੰਜਾਬ ਚੋਣ ਕਮਿਸ਼ਨ ਦੇ ਕਾਨੂੰਨੀ ਮਸ਼ੀਰ ਨੇ ਵੀ ਇਸ ਨੂੰ ਸੋਧ ਨੂੰ ਹਰੀ ਝੰਡੀ ਦੇ ਦਿੱਤੀ ਹੈ। ਪੇਂਡੂ ਵਿਕਾਸ ਤੇ ਪੰਚਾਇਤ ਵਿਭਾਗ ਦਾ ਮੰਨਣਾ ਹੈ ਕਿ ਪਾਰਟੀ ਚੋਣ ਨਿਸ਼ਾਨ ਤੇ ਪੰਚਾਇਤੀ ਚੋਣਾਂ ਲੜੇ ਜਾਣ ਪਿੰਡਾਂ ਵਿੱਚ ਸਿਆਸੀ ਧੜੇਬੰਦੀ ਵੱਧਦੀ ਹੈ ਅਤੇ ਫੰਡ ਅਣਵਰਤੇ ਰਹਿ ਜਾਂਦੇ ਨੇ। ਇਸ ਤਰ੍ਹਾਂ ਪਿੰਡਾਂ ਵਿੱਚ ਧੜੇਬੰਦੀ ਤੇ ਕਤਾਰਬੰਦੀ ਵੱਧਦੀ ਹੈ, ਪੰਚਾਇਤਾਂ ਦਾ ਕੋਰਮ ਪੂਰਾ ਹੋਣ ਦੀ ਵੀ ਮੁਸ਼ਕਲ ਜਿਹੜੀ ਆ ਉਹ ਬਣ ਜਾਂਦੀ ਹੈ। ਲੇਕਿਨ ਹੁਣ ਸਰਕਾਰ ਝੋਨੇ ਦੇ ਸੀਜ਼ਨ ਤੋਂ ਪਹਿਲਾਂ ਚੋਣਾਂ ਕਰਵਾਉਣੀ ਚਾਹੁੰਦੀ ਹੈ, ਕਿਉਂਕਿ ਇਹ ਵੀ ਕਿ ਪੰਜਾਬ ਵਿਧਾਨ ਸਭਾ ਦਾ ਮੌਨਸੂਨ ਅਜਲਾਸ ਸਤੰਬਰ ਦੇ ਪਹਿਲੇ ਹਫ਼ਤੇ ਸ਼ੁਰੂ ਹੋ ਸਕਦਾ, ਜਿਸ ਵਿੱਚ ਪੰਜਾਬ ਰਾਜ ਰੂਲ ਦੀ ਧਾਰਾ ਬਾਰਾਂ ਸੋਧ ਨੂੰ ਰੱਖਿਆ ਜਾ ਸਕਦਾ। ਸੂਤਰਾਂ ਅਨੁਸਾਰ ਪੰਜਾਬ ਸਰਕਾਰ ਝੋਨੇ ਦੇ ਸੀਜ਼ਨ ਸ਼ੁਰੂ ਹੋਣ ਤੋਂ ਪਹਿਲਾਂ ਪੰਚਾਇਤੀ ਚੋਣਾਂ ਕਰਾਉਣ ਦੇ ਰੋਹ ਵਿੱਚ ਹੈ ਅਤੇ ਇਸ ਲਿਹਾਜ਼ ਨਾਲ ਪੰਚਾਇਤੀ ਚੋਣਾਂ ਸਤੰਬਰ ਦੇ ਅਖੀਰਲੇ ਹਫ਼ਤੇ ਹੋ ਸਕਦੀਆਂ। ਪੰਜਾਬ ਵਿੱਚ ਕੁੱਲ ਤੇਰਾਂ ਹਜ਼ਾਰ ਦੋ ਸੌ ਇਕਤਾਲੀ ਪੰਚਾਇਤਾਂ ਨੇ। ਖਬਰ ਦੇ ਵਿੱਚ ਇਹ ਵੀ ਇੱਕ ਗੱਲ ਅਹਿਮ ਆ ਕਿ ਪੰਜਾਬ ਸਰਕਾਰ ਪੰਚਾਂ ਦੀਆਂ ਸਿੱਧੀਆਂ ਚੋਣਾਂ ਕਰਵਾਉਣ ਤੇ ਵਿਚਾਰ ਕਰ ਰਹੀ ਹੈ, ਜਿਸ ਵਿੱਚ ਉੱਪਰਲੇ ਉਮੀਦਵਾਰ ਪੋਲ ਹੋਈਆਂ ਵੋਟਾਂ ਦੇ ਹਿਸਾਬ ਨਾਲ ਪੰਚ ਚੁਣੇ ਜਾਣਗੇ। ਇਸ ਵਿੱਚ ਕਈ ਕਾਨੂੰਨੀ ਕਮੀਆਂ ਜ਼ਰੂਰ ਰੜਕਦੀਆਂ। ਦੱਸਣਯੋਗ ਕਿ ਦੋ ਹਜ਼ਾਰ ਅੱਠ ਵਿੱਚ ਸਰਪੰਚਾਂ ਦੀਆਂ ਚੋਣਾਂ ਅਸਿੱਧੇ ਤੌਰ ਤੇ ਹੋਈਆਂ ਸਨ। ਚੁਣੇ ਗਏ ਪੰਚ ਪੰਚਾਂ ਨੇ ਸਰਪੰਚ ਦੀ ਚੋਣ ਕੀਤੀ ਸੀ, ਪਰ ਬਾਅਦ ਵਿੱਚ ਦੋ ਪੰਚਾਇਤੀ ਚੋਣਾਂ ਜਿਹੜੀਆਂ ਬਾਅਦ ਚ ਹੋਈਆਂ ਸੀ ਦੋ ਹਜ਼ਾਰ ਅੱਠ ਤੋਂ ਬਾਅਦ ਜਿਹੜੀ ਦੋ ਹਜ਼ਾਰ ਤੇਰਾਂ ਤੇ ਦੋ ਹਜ਼ਾਰ ਅਠਾਰਾਂ ਚ, ਉਹ ਫਿਰ ਪੰਚਾਇਤੀ ਚੋਣਾਂ ਸਰਪੰਚ ਜਿਹੜੇ ਨੇ ਉਹ ਸਿੱਧੇ ਤੌਰ ਤੇ ਚੁਣੇ ਗਏ। ਹੁਣ ਹਾਲਾਂਕਿ ਪ੍ਰੋਵੀਜ਼ਨ ਹੈ ਕਿ ਪੋਲੀਟੀਕਲ ਪਾਰਟੀਆਂ ਪਾਰਟੀ ਸਿੰਬਲ ਤੇ ਚੋਣਾਂ ਲੜ ਸਕਦੀਆਂ, ਪਰ ਹਾਲੇ ਤੱਕ ਜਿੰਨੀ ਕਿ ਮੈਂ ਪੱਤਰਕਾਰੀ ਕੀਤੀ ਆ, ਕਦੀ ਸੁਣਿਆ ਨਹੀਂ ਕਿ ਪੋਲੀਟੀਕਲ ਪਾਰਟੀਆਂ ਨੇ ਪੰਚਾਇਤੀ ਚੋਣਾਂ ਵਾ ਉਹ ਪਾਰਟੀ ਸਿੰਬਲ ਤੇ ਲੜੀਆਂ। aam aadmi party ਦੀ ਤੇ ਪਿਛਲੇ ਅਠਾਈ ਮਹੀਨਿਆਂ ਤੋਂ ਸਰਕਾਰ ਚੱਲਦੀ ਆ ਰਹੀ ਆ। ਉੱਨੀ ਸੌ ਸਤਾਨਵੇਂ ਤੋਂ ਲੈ ਕੇ ਦੋ ਹਜ਼ਾਰ ਦੋ ਤੱਕ ਉਦੋਂ ਵੀ ਜਿਹੜੀ ਅਕਾਲੀ ਦਲ ਦੀ ਸਰਕਾਰ ਪੰਚਾਇਤੀ ਚੋਣ ਪਾਰਟੀ ਸਿੰਬਲ ਤੇ ਨਹੀਂ, ਫਿਰ ਦੋ ਹਜ਼ਾਰ ਦੋ ਤੋਂ ਲੈ ਕੇ ਦੋ ਹਜ਼ਾਰ ਸੱਤ ਤੱਕ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਸੀ, ਪਾਰਟੀ ਸਿੰਬਲ ਤੇ ਨਹੀਂ। ਦੋ ਹਜ਼ਾਰ ਸੱਤ ਤੋਂ ਲੈ ਕੇ ਸਤਾਰਾਂ ਤੱਕ ਅਕਾਲੀਆਂ ਦੀ ਸਰਕਾਰ ਸੀ, ਪਾਰਟੀ ਸਿੰਬਲ ਤੇ ਚੋਣਾਂ ਨਹੀਂ ਲੜੀਆਂ ਸੀ। ਫਿਰ ਸਤਾਰਾਂ ਤੋਂ ਲੈ ਕੇ ਬਾਈ ਤੱਕ ਕਾਂਗਰਸ ਪਾਰਟੀ ਦੀ ਸਰਕਾਰ, ਤੇ ਉਦੋਂ ਵੀ ਜਿਹੜੀਆਂ ਵੀ ਇਸ ਪੀਰੀਅਡ ਦੇ ਦੌਰਾਨ ਤੁਸੀਂ ਅਠਾਰਾਂ ਦੀ ਗੱਲ ਕਰ ਲਓ, ਤੇਰਾਂ ਦੀ ਗੱਲ ਕਰ ਲਓ, ਅੱਠ ਦੀ ਗੱਲ ਕਰ ਲਓ, ਤਿੰਨ ਦੀ ਗੱਲ ਕਰ ਲਓ, ਕਦੀ ਵੀ ਜਿਹੜੀਆਂ ਵਾ ਪੰਜਾਬ ਦੇ ਵਿੱਚ ਜਿੰਨੀ ਕਿ ਮੈਨੂੰ ਕੀ ਜਾਣਕਾਰੀ ਹੈ ਕਿ ਪੰਚਾਇਤੀ ਚੋਣਾਂ ਵਾ ਉਹ ਪਾਰਟੀ ਸਿੰਬਲ ਤੇ ਨਹੀਂ ਲੜੀਆਂ ਗਈਆਂ। ਹਾਂ, ਬਲਾਕ ਸੰਮਤੀ ਦਾ ਰੌਲਾ ਜ਼ਰੂਰ ਪੈਂਦਾ ਰਿਹਾ, ਲੇਕਿਨ ਫਿਲਹਾਲ ਇਹ ਪੰਚਾਇਤੀ ਜਿਹੜੀਆਂ ਚੋਣਾਂ, ਖਾਸ ਕਰਕੇ ਸਰਪੰਚ ਜੋ ਪੰਚ ਚੁਣਦੇ, ਉਦੋਂ ਉਮੀਦਵਾਰਾਂ ਨੂੰ ਜਿਹੜੇ ਸੂਬਾ ਚੋਣ ਕਮਿਸ਼ਨ ਵੱਲੋਂ ਨਿਸ਼ਾਨ ਕੋਈ ਸਤਾਈ ਅਠਾਈ ਹੁੰਦੇ ਨੇ, ਉਹਨਾਂ ਵਿੱਚੋਂ ਇੱਕ ਇੱਕ ਨਿਸ਼ਾਨ ਸਾਰਿਆਂ ਨੂੰ ਜਿਹੜਾ ਵਾ ਉਹ ਅਲਾਟ ਕੀਤਾ ਜਾਂਦਾ ਰਿਹਾ।